ਆ ਫੜੀ ਯਾਰ। ਲਓ ਜੀ ਪਿਆਰਿਓ, ਮੈਂ ਪੀ ਰਿਹਾ ਇੱਥੇ ਲੈਮਨ, ਨਾਲ ਪੀ ਰਿਹਾ ਸਾਹਿਬਦੀਪ ਸਿੰਘ। ਤੇ ਇਹ ਗੱਡੀਆਂ ਦਾ ਬੜਾ ਰੌਲਾ ਇੱਥੇ। ਜੰਡਿਆਲਾ ਤਰਨਤਾਰਨ ਰੋਡ, ਇਹ ਖੱਬੇ ਡੋਗਰਾਂ ਨੂੰ ਅੱਗੇ ਲੰਘ ਕੇ ਆਹ ਜਿਹੜਾ ਪੁਲ ਆਉਂਦਾ, ਪੁਲ ਦੇ ਥੱਲੇ ਇੱਧਰ ਨੂੰ ਤਰਨਤਾਰਨ ਨੂੰ ਜਾ ਰਿਹਾ ਤੇ ਉਧਰ ਪੱਟੀ ਵਾਲਾ। ਸੋ ਇੱਥੇ ਅਸੀਂ ਪੀ ਰਹੇ ਹਾਂ ਲੈਮਨ ਠੰਡਾ। ਪੀ ਕੇ ਵੇਖਦੇ ਆਨੰਦ ਆਉਂਦਾ ਕਿ ਨਹੀਂ ਆਉਂਦਾ। ਤੇ ਤੁਸੀਂ ਵੀ ਕਿਤੇ ਲੰਘਦੇ ਵੜਦੇ ਆਓ ਇੱਥੇ ਤੇ ਪੀ ਕੇ ਜਾਇਓ, ਤੇ ਨਾਲੇ ਦੱਸਿਓ ਸਾਨੂੰ ਵੀ ਕਿੱਦਾਂ ਦਾ ਲੱਗਾ। ਅਸੀਂ ਵੀ ਤੁਹਾਨੂੰ ਦੱਸਦੇ ਪੀ ਕੇ। ਆ ਭੈਣ ਜੀ ਬਣਾ ਰਹੇ ਨੇ। ਕੀ ਹੋ ਹਾਂ ਨਹੀਂ ਰਹਿਣ ਦੋ, ਇਹ ਫਿਰ ਮੁੰਡੇ ਸਾਡੇ ਨੂੰ ਪਸੰਦ ਨਾ ਤੇ ਕੰਮ ਖਰਾਬ ਹੋਊਗਾ। ਮੈਂ ਤੇ ਪੀ ਲੈਣੀ। ਆਹ ਕੀ ਲੱਦੀ ਫਿਰਦੇ ਆ ਸਕੂਲ ਬੱਸ 'ਚ? ਅੱਛਾ ਅੱਛਾ। ਲਓ ਜੀ, ਲਓ ਜੀ, ਸਾਹਿਬਦੀਪ ਸਿੰਘ ਪੀ ਰਿਹਾ। ਕਿੱਦਾਂ ਸਾਹਿਬ, ਇਧਰ ਧਿਆਨ ਦੇ, ਪੀ ਕੇ ਦੱਸ, ਉਦਾਂ ਸਿਰ ਮਾਰੀ ਜਾਂਦਾ। ਠੀਕ ਆ, ਮੈਂ ਵੀ ਫਿਰ ਪੀ ਲਾਂ ਜੀ। ਸੋ ਆਨੰਦ ਆ ਗਿਆ ਜੀ ਪੀਣ ਦਾ ਲੈਮਨ। ਸੋ ਲੋਕੇਸ਼ਨ ਮੈਂ ਤੁਹਾਨੂੰ ਫੇਰ ਦੱਸਣ ਲੱਗਾ, ਜਦੋਂ ਜੰਡਿਆਲਾ ਗੁਰੂ ਤੋਂ ਤਰਨਤਾਰਨ ਨੂੰ ਜਾਂਦੇ ਆ ਤੇ ਜਿਹੜੀ ਨਵੀਂ ਸੜਕ ਬਣੀ ਉਹਦੇ ਪੁਲ ਦੇ ਥੱਲੇ ਉਹਦੀ ਖੱਬੇ ਡੋਗਰਾ ਲੰਘ ਕੇ ਜੰਡਿਆਲਾ ਗੁਰੂ ਤੋਂ ਤਰਨਤਾਰਨ ਵੱਲ ਨੂੰ, ਇਹ ਥੱਲੇ ਭਾਈ ਸਾਹਿਬ ਹੋਣਾਂ ਨੇ ਲਾਇਆ ਵਾ ਤੇ ਬੜਾ ਆਨੰਦ ਆਇਆ ਮੈਨੂੰ। ਲੰਘਦੇ ਵੜਦੇ ਇੱਥੇ ਕੋਈ ਪੀ ਕੇ ਜਾਇਓ। ਤੇ ਵਾਕਈ ਚਲੋ ਆਪਣੇ ਨਾਲੇ ਗੁਰਮੁਖ ਪਿਆਰੇ ਆ ਨਾ, ਗੁਰਸਿੱਖ ਨੇ, ਜਿੰਨਾ ਵੀ ਹੋ ਸਕੇ ਆਪਣਿਆਂ ਦਾ ਸਾਥ ਆਪਾਂ ਨੂੰ ਦੇਣਾ ਚਾਹੀਦਾ। ਤੇ ਮਿਲਦੇ ਹਾਂ ਜੀ ਫਿਰ ਅਗਲੇ ਵਲੌਗ ਦੇ ਵਿੱਚ।